37 ਸਕਿੰਟਾਂ ਦੀ ਵੀਡੀਓ ਜੋ ਅੱਜ ਵਾਇਰਲ ਹੋਈ ਹੈ, ਉਹਨੇ ਤਰਥੱਲੀ ਮਚਾ ਦਿੱਤੀ। ਇਹ ਵੀਡੀਓ ਵਾਇਰਲ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਜੋ ਵਿਰਸਾ ਵਲਟੋਹੇ ਨਾਲ ਕਾਫੀ ਤੈਸ਼ ਵਿੱਚ ਬੋਲਦਾ ਹੈ, ਸਾਲਾ ਸ਼ਬਦ ਵੀ ਕਿਹਾ ਤੇ ਉੱਥੇ ਉਹਨੇ ਇਹ ਨਹੀਂ ਕਿਹਾ ਕਿ ਮੈਂ ਕਿਹਾ ਨਹੀਂ, ਉਹ ਕਹਿੰਦਾ ਮੈਂ ਕਿਹਾ, ਪਰ ਇੱਕ ਜਥੇਦਾਰ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਤੇ ਹੁਣ ਉਹ ਕਹਿੰਦੇ ਜੀ ਇਹ ਜਿਹੜੀ ਵੀਡੀਓ ਬਣੀ ਸੀ, ਇਹ ਘੱਟੋ ਘੱਟ ਘੰਟੇ ਡੇਢ ਘੰਟੇ ਦੀ ਹੈ ਜਿਹੜੀ ਵਿਚਾਰ ਵਟਾਂਦਰਾ ਹੋਇਆ, ਪਰ ਇਹਦੀ ਪੈਨ ਡਰਾਈਵ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਸੀ ਤੇ ਬਾਕੀਆਂ ਤੋਂ ਸਾਰਿਆਂ ਤੋਂ ਡਿਲੀਟ ਕਰਵਾ ਦਿੱਤੀ ਸੀ। ਹੁਣ ਇਹ 37 ਸਕਿੰਟ ਦੀ ਜਿਹੜੀ ਵੀਡੀਓ ਹੈ, ਇਹ ਕਿੱਥੋਂ ਆਈ, ਕਿਵੇਂ ਆਈ? ਜਥੇਦਾਰ ਨੂੰ ਜਥੇਦਾਰ ਤੇ ਸ਼ੱਕ ਹੈ ਕਿ ਰਘਬੀਰ ਸਿੰਘ ਨੇ ਨਾ ਦੇ ਦਿੱਤੀ ਹੋਵੇ, ਪਰ ਉਹਦੇ ਕੋਲੇ ਵੱਡੀ ਵੀਡੀਓ ਹੈ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਸਿੱਧਾ ਇਸ਼ਾਰਾ ਹੈ, ਉਹ ਕਹਿੰਦਾ ਵੀ ਜਿਹੜਾ ਸਿੱਧਾ ਇਸ਼ਾਰਾ ਹੈ, ਉਹ ਕਹਿੰਦਾ ਮੈਨੂੰ ਜਲੀਲ ਕਰ ਰਿਹਾ ਵਿਰਸਾ ਸਿੰਘ ਵਲਟੋਹਾ ਤੇ ਸੁਖਬੀਰ ਬਾਦਲ ਤੇ ਜਿਹੜੀ ਉਹਦੀ ਅੱਖ ਹੈ, ਉਹਦੇ ਤੋਂ ਜਾਪਦਾ ਵੀ ਇਹ ਬੰਦੇ ਮੈਨੂੰ ਕਰਵਾ ਰਹੇ ਹੈ। ਚੰਡੀਗੜ੍ਹ ਤੋਂ ਕਹਿੰਦਾ ਸਿਗਨਲ ਚੱਲਦਾ ਹੈ ਤੇ ਲੋਕਾਂ ਨੂੰ ਕਿਹਾ ਜਾਂਦਾ ਵੀ ਇਹਨੂੰ ਬਦਨਾਮ ਕਰੋ, ਇਹ ਕਰੋ। ਉਹ ਕਹਿੰਦਾ ਮੇਰੇ ਸਾਢੂ ਹੈ ਇੱਕ, ਜਿਹੜਾ ਸਾਬਕਾ ਸਾਢੂ ਹੈ ਜਿਹਦਾ ਤਲਾਕ ਹੋਇਆ ਹੋਇਆ, ਉਹਨੂੰ ਕੈਮਰੇ ਮੂਹਰੇ ਬਿਠਾ ਲੈਂਦੇ ਆ ਤੇ ਮੈਨੂੰ ਟਰੋਲ ਕਰਦੇ ਆ, ਮੈਨੂੰ ਟਰੋਲ ਕਰਦੇ ਆ। ਤੇ ਮੇਰੀ ਸ਼ਾਦੀ ਕਹਿੰਦਾ 1999 ਦੇ ਵਿੱਚ ਹੋਈ ਸੀ। ਇਹ ਗਿਆਨੀ ਹਰਪ੍ਰੀਤ ਸਿੰਘ ਦੇ ਬੋਲ ਹੈ। 1999 ਦੇ ਵਿੱਚ ਮੇਰੀ ਸ਼ਾਦੀ ਹੋਈ ਸੀ, ਜੋ ਮੇਰੀ ਸਾਲੀ ਹੈ ਉਹਦੀ ਉਮਰ ਸੀ 7 ਸਾਲ। ਤੇ ਪਲੱਸ 2 ਤੱਕ ਕਹਿੰਦਾ ਮੈਂ ਪੜ੍ਹਾਈ ਹੈ, ਮੇਰੇ ਬੱਚਿਆਂ ਵਰਗੀ ਹੈ ਤੇ ਮੈਂ ਉਹ ਗਲਤ ਕੰਮ ਕਿਉਂ ਕਰੂੰਗਾ। 2015 ਦੇ ਵਿੱਚ ਮੈਂ ਸ਼੍ਰੋਮਣੀ ਕਮੇਟੀ ਦੇ ਵਿੱਚ ਆਇਆ, ਬਤੌਰ ਗ੍ਰੰਥੀ ਮੈਂ ਇੰਟਰਵਿਊ ਦਿੱਤੀ ਹੈ। ਫਿਰ ਮੈਂ ਮੁੱਖ ਗ੍ਰੰਥੀ, ਹੈੱਡ ਗ੍ਰੰਥੀ ਲੱਗਿਆ ਹੈ ਮੁਕਤਸਰ ਸਾਹਿਬ, ਫਿਰ ਮੈਂ ਅੰਮ੍ਰਿਤਸਰ ਰਿਹਾ, ਫਿਰ ਮੈਂ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਹੈਗਾ ਜਥੇਦਾਰ ਲੱਗਿਆ ਤੇ ਮੇਰੇ ਕੋਲ ਐਡੀਸ਼ਨਲ ਚਾਰਜ, ਵਾਧੂ ਚਾਰਜ, ਸਹਾਇਕ ਚਾਰਜ ਜਿਹੜਾ ਸੀ ਉਹ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸੀ। ਕਹਿੰਦਾ ਮੇਰੀਆਂ ਉਦੋਂ ਫਾਈਲਾਂ ਖੋਲ੍ਹਣੀਆਂ ਸੀ ਜਾਂ ਮੇਰੇ 'ਚ ਕੋਈ ਨੁਕਸ ਸੀ ਉਦੋਂ ਕਰਨਾ ਸੀ, ਕਿਉਂਕਿ ਮੈਨੂੰ ਤਰੱਕੀ ਬਾ ਤਰੱਕੀ ਦਿੱਤੀ। ਪਰ ਹੁਣ ਜਦੋਂ ਫੈਸਲੇ ਲਏ ਨੇ, ਹੁਣ ਜਦੋਂ ਅਸੀਂ ਸਹੀ ਗੱਲ ਕਹੀ ਵੀ ਆਹ ਤੁਸੀਂ ਆਹ ਕੁਛ ਕਰ ਰਹੇ ਹੋ, ਤਾਂ ਸਾਡੇ ਤੇ ਦਬਾਅ ਪਾਇਆ ਗਿਆ। ਵਿਰਸਾ ਸਿੰਘ ਵਲਟੋਹਾ ਵੱਲੋਂ ਰਘਬੀਰ ਸਿੰਘ ਦੇ ਘਰੇ ਜਾ ਕੇ ਧਮਕੀਆਂ ਦਿੱਤੀਆਂ ਕਿ ਖੰਡਾ ਖੜਕਾਵਾਂਗੇ ਜੇ ਸੁਖਬੀਰ ਬਾਦਲ ਦੇ ਖਿਲਾਫ ਬੋਲੇ। ਤਾਂ ਉਹਦੇ 'ਚ ਉਹ ਕਹਿੰਦਾ ਮੈਂ ਗਟਸ ਨਾਲ ਬੋਲਿਆ, ਤਾਂ ਇਸ ਕਰਕੇ ਜਿਹੜਾ ਸਾਡੇ ਤੇ ਇਹ ਰੰਜਿਸ਼ ਕੱਢ ਰਹੇ ਆ ਵੀ ਤੁਸੀਂ ਸਿੰਘ ਸਾਹਿਬ ਇਕੱਠੇ ਹੋ ਕੇ ਸਾਨੂੰ ਤੁਸੀਂ ਅਕਾਲੀ ਦਲ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹੋ। ਉਹ ਕਹਿੰਦਾ ਵੀ ਜੋ ਸੱਚਾਈ ਹੈ ਉਹ ਅਸੀਂ ਲੋਕਾਂ ਦੇ ਸਾਹਮਣੇ ਲਿਆਵਾਂਗੇ, ਕਹਾਂਗੇ, ਵਾਚਾਂਗੇ ਤੇ ਦੱਸਾਂਗੇ। ਇੱਥੋਂ ਬੁਖਲਾਹਟ ਵਿੱਚ ਆ ਕੇ ਵਿਰਸਾ ਸਿੰਘ ਵਲਟੋਹਾ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਕੁਝ ਕਿਹਾ ਤੇ ਗਿਆਨੀ ਰਘਬੀਰ ਸਿੰਘ ਨੂੰ ਕਿਹਾ।
ਉਸ ਤੋਂ ਬਾਅਦ ਜਿਹੜਾ ਹੈਗਾ ਸੁਖਬੀਰ ਸਿੰਘ ਨੂੰ ਸਜ਼ਾ ਲਾਈ ਗਈ, ਉਸ ਤੋਂ ਬਾਅਦ ਗੋਲੀ ਚੱਲੀ ਉਹਦੇ ਤੇ, ਜੋ ਜੋ ਜਿਹੜਾ ਹੈਗੇ ਘਟਨਾਕ੍ਰਮ ਹੋਏ। ਤਾਂ ਹੁਣ ਅਕਾਲੀ ਦਲ ਹੈ ਜਿਹੜਾ, ਉਹ ਇਹਨਾਂ ਦੋਨਾਂ ਜਥੇਦਾਰਾਂ ਤੋਂ ਖਫਾ ਹੈ, ਗਿਆਨੀ ਰਘਬੀਰ ਸਿੰਘ ਤੋਂ ਤੇ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਤੋਂ। ਹੁਣ ਉਹ ਹਰਪ੍ਰੀਤ ਸਿੰਘ ਜੀ ਕਹਿ ਰਹੇ ਆ ਕਿ ਮੈਨੂੰ ਹਰ ਗੱਲ ਤੇ ਬਦਨਾਮ ਕਰ ਰਹੇ ਹੈ, ਮੇਰੀ ਬੇਇੱਜ਼ਤੀ ਕਰ ਰਹੇ ਆ, ਮੈਨੂੰ ਟਰੋਲ ਕਰ ਰਹੇ ਆ, ਉਹਨੂੰ ਗੱਡੀਆਂ 'ਚ ਘੁਮਾਉਂਦੇ ਆ। ਮੇਰੇ ਜਿਹੜੇ ਸਾਬਕਾ ਸਾਢੂ ਆ, ਦਾਰੂ ਪਿਆਲਾ ਪੀਂਦਾ, ਉਹ ਮੀਟ ਖਾਂਦਾ, ਕੁੱਟਮਾਰ ਕਰਦਾ ਸੀ, ਉਹਨੂੰ ਕਿਤੇ ਕਿਤੇ ਕੈਮਰੇ ਮੂਹਰੇ ਕਰ ਦਿੰਦੇ ਆ, ਕਿਤੇ ਕਿਤੇ ਕਰ ਦਿੰਦੇ ਆ। ਅਟੱਲ ਸੱਚਾਈ ਆ, ਉਹ ਲਿਆਂਦੀ ਜਾਵੇ। ਤੇ 18 ਸਾਲ ਬਾਅਦ ਇਹ ਕੇਸ ਖੁੱਲ੍ਹਦਾ, ਕਹਿੰਦਾ 18 ਸਾਲ ਕਿੱਥੇ ਸੀ? ਚਲੋ ਕੋਈ ਚੀਜ਼ ਆ ਮੈਂ ਦਬਾਉਂਦਾ ਹੋਵਾਂ, ਮੈਂ ਇਹ ਕੁਛ ਕਰਦਾ ਹੋਵਾਂ, ਫਿਰ ਵੱਖਰੀ ਗੱਲ ਹੈ। ਪਰ ਮੈਂ ਇੱਕ ਗ੍ਰੰਥੀ ਤੋਂ ਹੈੱਡ ਗ੍ਰੰਥੀ ਬਣਿਆ, ਹੈੱਡ ਗ੍ਰੰਥੀ ਤੋਂ ਫਿਰ ਮੈਂ ਫਿਰ ਹੋਰ ਡਿਊਟੀ ਨਿਭਾਈ, ਫਿਰ ਮੈਂ ਤਖਤ ਦਾ ਜਥੇਦਾਰ ਬਣਿਆ, ਫਿਰ ਮੈਨੂੰ ਅਕਾਲ ਤਖਤ ਦਾ ਵਾਧੂ ਚਾਰਜ ਦਿੱਤਾ ਗਿਆ ਤੇ ਮੈਂ ਉਹਦੀ ਸੇਵਾ ਨਿਭਾਈ। ਤੇ ਫਿਰ ਮੈਨੂੰ ਜੇ ਮੈਂ ਗਲਤ ਸੀ ਤਾਂ ਮੈਨੂੰ ਇਹੋ ਜਿਹੀਆਂ ਤਰੱਕੀਆਂ ਤੇ ਇਹੋ ਜਿਹੀ ਉੱਚੀ ਪਦਵੀ ਤੇ ਕਿਉਂ ਲਾਇਆ ਗਿਆ? ਕਿਉਂਕਿ ਉਦੋਂ ਇਹਨਾਂ ਨੂੰ ਇਹ ਸੀਗਾ, ਉਹਦੀ ਕਹਾਣੀ, ਉਹਦੀ ਕਰਨੀ, ਉਹਦੀ ਕਹਿਣੀ, ਉਹਦਾ ਜਿਹੜਾ ਨਿਸ਼ਾਨਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਹੈ ਕਿ ਮੈਨੂੰ ਬਾਦਲ ਕੇ ਜਾਂ ਅਕਾਲੀ ਦਲ ਵਾਲੇ ਵਰਤਣਾ ਚਾਹੁੰਦੇ ਸੀ, ਪਰ ਮੈਂ ਜੋ ਸਹੀ ਕਿਹਾ ਸਹੀ ਕਰੂੰਗਾ ਤੇ ਸਹੀ ਕਿਹਾ ਸਮੇਂ ਸਿਰ। ਤੇ ਇਹਨਾਂ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗੀਆਂ ਤੇ ਇਹਨਾਂ ਦੇ ਮਨ ਵਿੱਚ ਇਹ ਆ ਗਿਆ ਵੀ ਇਹ ਸਾਡੇ ਦਾਤੀ ਫੇਰ ਰਿਹਾ ਤੇ ਸਾਨੂੰ ਇਹ ਜਿਹੜਾ ਹੈਗਾ ਨੁਕਸਾਨ ਪਹੁੰਚਾਊਗਾ, ਤਾਂ ਫਿਰ ਜਥੇਦਾਰ ਨੂੰ ਇੱਕ ਇਹ ਵਰਤਣਾ ਚਾਹੁੰਦੇ ਸੀ। ਪਰ ਮੈਂ ਉਹ ਗੱਲ ਨਹੀਂ ਕਰੀ, ਮੈਂ ਕਹਿੰਦਾ ਜਥੇਦਾਰ ਵਾਲੀ ਗੱਲ ਕੀਤੀ, ਜਿੰਨੀ ਕੁ ਤੁਸ਼ ਬੁੱਧੀ ਕਹਿੰਦਾ ਰੱਬ ਨੇ ਦਿੱਤੀ ਹੈ, ਮੈਂ ਉਹ ਕੰਮ ਕੀਤਾ। ਤੇ ਦੂਸਰਾ ਉਹਨਾਂ ਨੇ ਕਿਹਾ ਕਿ ਮੈਂ ਪੜ੍ਹਿਆ ਲਿਖਿਆ, ਮੈਂ PhD ਕਰੀ ਹੈ, ਹੋਰ ਹੈ, ਤੇ ਮੈਂ ਇਸ ਗੁਰੂ ਘਰ ਆ ਕੇ ਪੜ੍ਹਿਆ ਗਾ, ਉੱਥੋਂ ਕਿਤਾਬਾਂ ਲਈਆਂ, ਉਸ ਗੁਰੂ ਘਰ ਦਾ ਖਾ ਕੇ ਮੈਂ ਗਲਤ ਕੰਮ ਨਾ ਅੱਜ ਕਰਾਂ ਨਾ ਕੱਲ੍ਹ ਕਰਾਂ। ਇਹਨਾਂ ਨੂੰ ਮੇਰੀ ਜਿਹੜੀ ਜਥੇਦਾਰੀ ਉਹ ਰਾਸ ਨਹੀਂ ਆਈ। ਹੁਣ ਸਿੱਧਾ ਨਿਸ਼ਾਨਾ ਗਿਆਨੀ ਹਰਪ੍ਰੀਤ ਸਿੰਘ ਦਾ ਹੈਗਾ, ਸੁਖਬੀਰ ਬਾਦਲ ਤੇ ਹੈ ਤੇ ਵਿਰਸਾ ਸਿੰਘ ਵਲਟੋਹਾ ਤੇ ਹੈ ਤੇ ਅਦਰਸ ਜੋ ਅਕਾਲੀ ਦਲ ਦੇ ਹੋਰ ਵਰਕਰ ਹੈ, ਲੀਡਰ ਹੈ, ਇਹ ਕਹਿੰਦਾ ਮੈਨੂੰ ਬਦਨਾਮ ਕਰਾ ਰਹੇ ਹੈ, ਇਹਨੂੰ ਗੱਡੀ 'ਚ ਲਈ ਫਿਰਦੇ ਹੈ। ਮੇਰੇ ਸਾਢੂ ਨੂੰ, ਜੋ ਸਾਬਕਾ ਸਾਢੂ ਹੈ, ਤਲਾਕ ਹੋ ਚੁੱਕਿਆ, ਉਹ ਲੜਕੀ ਵਿਆਹੀ ਗਈ, ਉਹਦੇ ਬੱਚੇ ਹੈ, 18-20 ਸਾਲ ਹੋ ਗਏ ਕੰਮ ਨੂੰ, ਤਾਂ ਉਹਨੂੰ ਕਿਤੇ ਕਿਤੇ ਲੈ ਜਾਂਦੇ ਆ, ਕਿਤੇ ਕਿਤੇ ਲੈ ਜਾਂਦੇ ਤੇ ਵੀ ਇਹਦੀ ਬਦਨਾਮੀ ਕਰੀਏ। ਹੁਣ ਨਾਲ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਤਖਤ ਤੋਂ ਲਾਹੁਣਾ ਵੀ ਚਾਹੁੰਦੇ ਆ ਤੇ ਮੈਂ ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ। ਹੁਣ ਜਿਹੜੀ ਵੀਡੀਓ 37 ਸਕਿੰਟਾਂ ਦੀ ਵਾਇਰਲ ਹੋਈ ਹੈ, ਉਹਦੇ ਵਿੱਚ ਗਿਆਨੀ ਭੱਜ ਭੱਜ ਪੈਂਦਾ ਤੇ ਉੱਥੇ ਛਾਲਾ ਸ਼ਬਦ ਵੀ ਵਰਤਿਆ ਤੇ ਉਹਦੇ ਵਿੱਚ ਉਹਨੇ ਕੋਈ ਮਾਫੀ ਨਹੀਂ ਮੰਗੀ, ਤੇ ਇਸ ਕਰਕੇ ਜਿਹੜਾ ਹੈਗਾ ਓਨਾ ਕਲਿੱਪ ਉਹਨਾਂ ਨੇ ਵਾਇਰਲ ਕੀਤਾ। ਜਿਹੜੀ ਉਹ ਘੰਟਾ ਡੇਢ ਘੰਟਾ ਦੀ ਵੀਡੀਓ ਹੈ, ਜੇ ਉਹ ਸਾਰੀ ਸੁਣੀ ਜਾਵੇ ਤੇ ਫਿਰ ਉਹ ਸਾਹਮਣੇ ਆਵੇ। ਇਸ ਗੱਲ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਵੀ ਦੁਹਾਈ ਪਾਉਂਦਾ ਸੀਗਾ ਵੀ ਭਾਈ ਜਿਹੜੀ ਸਾਰੀ ਵੀਡੀਓ ਵਾਇਰਲ ਕਰੇ ਤਾਂ ਕਿ ਜਨਤਾ ਨੂੰ, ਸੰਗਤ ਨੂੰ, ਲੋਕਾਂ ਨੂੰ, ਅਕਾਲੀ ਦਲ ਨੂੰ, ਹੋਰ ਪਾਰਟੀਆਂ ਨੂੰ ਤੇ ਜਾਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗ ਸਕੇ ਵੀ ਕੀ ਚ ਨੁਕਸ ਹੈ, ਕੀ ਚ ਗਲਤੀ ਹੈ, ਕੌਣ ਗਲਤ ਹੈ, ਕੌਣ ਗਲਤ ਕਰ ਰਿਹਾ। ਹੁਣ ਜਥੇਦਾਰ ਦੀ ਗੱਲ ਸੁਣੀਏ, ਜਥੇਦਾਰ ਦੇ ਬਿਆਨ ਸੁਣੀਏ, ਜਥੇਦਾਰ ਦੀਆਂ ਜਿਹੜੀਆਂ ਕਥਾ ਕਹਾਣੀਆਂ ਸੁਣੀਏ ਤਾਂ ਉਹ ਇਹ ਕਹਿੰਦੇ ਆ ਵੀ ਸਾਨੂੰ ਇਹ ਵਰਤਣਾ ਚਾਹੁੰਦੇ ਆ। ਜੇ ਇਹਨਾਂ ਦੀਆਂ ਗੱਲਾਂ ਪਬਲਿਕ ਵਿੱਚ ਸੁਣੀਏ ਤਾਂ ਇਹ ਕਹਿੰਦੇ ਆ ਵੀ ਜਥੇਦਾਰ ਗਲਤ ਕੰਮ ਕਰ ਰਹੇ ਆ। ਲੇਕਿਨ ਖਮਿਆਜਾ ਜਿਹੜਾ ਅੱਜ ਜਥੇਦਾਰ ਭੁਗਤ ਰਹੇ ਆ ਇਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਦਾ। ਹੁਣ 37 ਸਕਿੰਟ ਦਾ ਕਲਿੱਪ ਜਿਹੜਾ ਵਾਇਰਲ ਹੋਇਆ ਅੱਜ ਜਥੇਦਾਰ ਵਾਲਾ, ਉਹ ਕਹਿੰਦਾ ਵੀ ਗਿਆਨੀ ਰਘਬੀਰ ਸਿੰਘ ਕੋਲੇ ਦੀ ਪੈਨ ਡਰਾਈਵ ਸੀ, ਉੱਥੋਂ ਕਿਵੇਂ ਹੋਇਆ, ਸ਼ੱਕ ਦੀ ਸੂਈ ਹੈ। ਤੇ ਦੂਸਰੇ ਪਾਸੇ ਦੂਜੀਆਂ ਵੀਡੀਓ ਕਹਿੰਦੇ ਸੀ ਡਿਲੀਟ ਕਰਵਾ ਦਿੱਤੀਆਂ ਸੀ। ਤੇ ਤੀਜਾ ਹੈਗਾ ਉਹਨੂੰ ਸ਼ੱਕ ਬਹੁਤ ਵੱਡਾ ਕਿ ਮੈਨੂੰ ਜਿਹੜਾ ਬਦਨਾਮ ਕਰ ਰਿਹਾ ਉਹ ਸੁਖਬੀਰ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਕਰ ਰਹੇ ਆ ਤੇ ਉਹੀ ਜਿਹੜੇ ਹੈਗੇ ਆ ਸਾਡੂ ਨੂੰ ਮੇਰੇ ਨੂੰ ਲਿਆ ਰਹੇ ਆ ਵੀ ਸਾਨੂੰ ਸਜ਼ਾ ਲਾ ਕੇ ਸਾਡੀ ਬਦਨਾਮੀ ਕੀਤੀ ਆ ਤੇ ਇਹਦੀ ਵੀ ਕਰੀਏ। ਪਰ ਇਸ ਤਰ੍ਹਾਂ ਲਿਆਉਣ ਨਾਲ ਜਾਂ ਕਾਨਫਰੰਸਾਂ ਕਰਨ ਨਾਲ ਕੋਈ ਬਦਨਾਮੀ ਨਹੀਂ ਹੁੰਦੀ। ਜੋ ਸੱਚਾਈ ਹੈ ਲੋਕ ਸਭ ਜਾਣਦੇ ਹੈ। ਠੀਕ ਹੈ, ਇਹਨਾਂ ਲੀਡਰਾਂ ਦੇ ਜਿਹੜੇ ਹੈਗੇ ਗੱਪ ਜ਼ਰੂਰ ਸੁਣ ਲੈਂਦੀ ਹੈ ਸਾਡੀ ਜਨਤਾ, ਪਰ ਅਨੁਭਵ ਕਰਦੀ ਹੈ, ਸੋਚਦੀ ਹੈ, ਵਿਚਾਰਦੀ ਹੈ ਵੀ ਯਾਰ ਇੱਥੇ ਕੌਣ ਗਲਤ ਹੈ। ਜੇ ਇਹਨਾਂ ਮਗਰ ਲੱਗ ਕੇ ਇਹਨਾਂ ਦੀਆਂ ਕਥਾ ਕਹਾਣੀਆਂ ਸੁਣ ਕੇ ਤਾਂ ਫਿਰ ਤਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਵੋਟਾਂ ਮਸ਼ੀਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਨਿਕਲਣੀਆਂ ਸੀ, ਜਿਹੜੀਆਂ ਕਿ ਸੈਂਕੜਿਆਂ ਦੇ ਵਿੱਚ ਹੀ ਨਿਕਲੀਆਂ। ਇਸ ਕਰਕੇ ਜਿਹੜੀ ਹੈਗੀ ਸੰਗਤ ਹੈ, ਸੰਗਤ ਨੂੰ ਦੁਬਿਧਾ ਦੇ ਵਿੱਚ ਪਾਇਆ ਜਾ ਰਿਹਾ। ਸੋ ਮੇਰੀ ਵੀਡੀਓ ਬਣਾਉਣ ਦਾ ਜਰੀਆ ਇਹ ਹੈ ਕਿ ਸਾਡੀ ਜਿਹੜੀ ਨੌਜਵਾਨ ਹੈ ਜਾਂ ਸੰਗਤ ਹੈ, ਉਹ ਸੋਚ ਕੇ, ਵਿਚਾਰ ਕੇ, ਗੁਰਬਾਣੀ ਤੋਂ ਸੇਧ ਲੈ ਕੇ ਗੁਰਬਾਣੀ ਦੀ ਮਰਯਾਦਾ ਦੇ ਮੁਤਾਬਕ ਆਪਾਂ ਨੂੰ ਵਿਚਰਨਾ ਚਾਹੀਦਾ ਹੈ। ਇਹਨਾਂ ਦੀਆਂ ਜਿਹੜੀਆਂ ਲੜਾਈਆਂ ਨਾ ਮੁੱਕੀਆਂ, ਨਾ ਮੁੱਕਣੀਆਂ ਤੇ ਨਾ ਇਹ ਮਤਲਬ ਖਤਮ ਹੋਣੀਆਂ, ਕਿਉਂਕਿ ਜਥੇਦਾਰ ਆਪਦੀ ਜਥੇਦਾਰੀ ਤੇ ਕਾਇਮ ਰਹਿਣਾ ਚਾਹੁੰਦੇ ਆ। ਵਿਰਸਾ ਸਿੰਘ ਵਲਟੋਹਾ ਵਰਗੇ, ਸੁਖਬੀਰ ਬਾਦਲ ਵਰਗੇ ਆਪਦੀਆਂ ਪਾਰਟੀਆਂ 'ਚ ਜਿਹੜਾ ਮਜ਼ਬੂਤ ਹੋਣਾ ਚਾਹੁੰਦੇ ਆ। ਡਿਕਟੇਟਰਸ਼ਿਪ ਦੋਨਾਂ ਦੇ ਵਿੱਚੋਂ ਜਾਂਦੀ ਨਹੀਂ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨੀ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।